ਲਓ ਵੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਜੀਦੇ ਤੇ ਤਾਇਆ ਜੀ ਨਾਲ ਪੋਡਕਾਸਟ ਹੋ ਗਿਆ।
ਇੱਥੇ ਲਾਉਂਦਾ।
ਇਧਰ ਬਾਈ ਰਾਮਾ, ਜਿਹਨਾਂ ਨਾਲ ਤੁਸੀਂ ਕਮੇਡੀ ਵਾਲੀਆਂ ਵੀਡੀਓ ਦੇਖਦੇ ਹੋ, ਤੇ ਨਾਲ ਸ਼ਰਮਾ। ਬਿਹਾਈਂਡ ਦਾ ਸੀਨ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਵੀਡੀਓ ਬਣਦੀਆਂ, ਇਹ ਕਦੇ ਨਹੀਂ ਦੇਖਣਾ ਤੁਸੀਂ।
ਆ ਕੁਰਸੀਆਂ ਲੱਦ ਲਈਆਂ ਮੁੰਡੇ ਨੇ ਹੈ ਪੂਰੀਆਂ ਤਿਆਰ ਬਰ ਤਿਆਰ।
ਕੁਰਸੀਆਂ ਲੱਦ ਲਈਆਂ, ਸਭ ਤੋਂ ਪਹਿਲਾਂ ਕੁਰਸੀਆਂ ਵਾਲੀ ਵੀਡੀਓ ਬਣਾਉਣੀ ਆ।
ਇੱਥੇ
ਸਾਰਾ ਦੇਖੋਗੇ ਤੁਸੀਂ।
ਦੂਰ ਵਗ ਜੂਗਾ, ਇੱਥੇ ਖੜ ਜਾ।
ਨੇੜੇ ਆ ਜਾ।
ਨਹੀਂ, ਮੈਂ ਇਧਰੋਂ ਭੱਜ ਕੇ ਆਉਂ।
ਹਾਂ,
ਮੈਂ ਪੁੱਛਣਾ ਬਗਿਆ, ਪੁੱਛੋ ਕੀ ਕਹਿੰਦਾ 400 ਸਾਰੀ ਉਮਰ
ਇਧਰੋਂ ਧੁੱਪ ਪੈਂਦੀ,
ਮੇਰੀ ਗੱਲ ਸੁਣੀ, ਐਂ ਦੇਖ ਵੀ ਇਧਰੋਂ ਸਹੀ ਬਣੂਗਾ, ਇਧਰੋਂ ਸਹੀ ਬਣੂਗਾ।
ਬਈ।
ਇਧਰੋਂ ਧੁੱਪ ਪੈਂਦੀ ਆ ਬਈ,
ਜਾਂ ਤਾਂ ਇਧਰੋਂ ਸਹੀ ਬਣੂਗੀ, ਦੇਖ ਨਹੀਂ ਮੇਰੇ ਹਿਸਾਬ ਨਾਲ ਇਧਰੋਂ ਦੇਖਾਂ ਮੈਨੂੰ ਦਿਖਾ ਹੈ,
ਇਧਰੋਂ ਆਉਂਗੇ ਦੇਖ ਲਓ,
ਇੱਥੇ ਖੜ ਜਾ ਤੂੰ।
ਉਧਰ ਧੁੱਪ ਪੈਂਦੀ ਆ।
ਮੈਂ ਆਉਣਾ ਮਾੜਾ ਜਿਹਾ ਚਿੱਟਾ ਚਿੱਟਾ ਕਰਦੇ ਮੈਨੂੰ।
ਇਧਰੋਂ ਸਾਫ ਆਊਗਾ।
ਹੈ ਓਏ।
ਤੂੰ ਗਿਆ ਤਾਂ ਮੋਟੇ ਜਿਹੇ ਬੁੜੇ ਨੂੰ
ਇਹਨੇ ਕਿਹੜੀਆਂ ਲੈਣੀਆਂ ਤੂੰ?
ਤੇਰਾ ਬਾਹਲੀ ਦੂਰੋਂ ਭਾਵੇਂ ਨਾ ਰੱਖੀ, ਬਾਹਲੀ ਉਦੋਂ ਭਾਵੇਂ ਨੇੜੇ ਆ ਜੀ ਮਾੜਾ ਜਿਹਾ। ਹੁਣ ਆਈ ਨਹੀਂ ਚੱਲ
ਇਹ ਬਾਈ ਤੋਂ ਸ਼ੁਰੂ ਕਰਨੀ ਆ?
ਹੈ ਹੋਕਾ ਤਾਂ ਇਹੀ ਦਊਗਾ।
ਕਿੱਧਰੋਂ ਸ਼ੁਰੂ ਕਿੱਧਰੋਂ ਕਰਨੀ ਆ?
ਆਉਣਾ ਤੇਰਾ ਮੈਕ ਵਿੱਚ ਹੈ, ਤੇਰਾ ਮੈਕ ਆਉਣਾ ਬਈ
ਹਾਂ, ਹੋਕਾ ਦਿੰਦਾ ਮੈਂ।
ਮੈਨੂੰ ਦੱਸ ਦੇ ਬਾਈ ਕਿਵੇਂ ਬਣਾਉਣੀ ਆ।
ਇੱਥੋਂ ਮੇਰੇ ਤੋਂ ਚੱਕ ਕੇ ਨਾ, ਤੇ ਮੈਂ ਕਹੂੰਗਾ ਇੱਧਰੋਂ ਹੀ ਚੱਕਣੀ ਆ ਨਾ ਓਏ, ਇੱਥੋਂ ਹੀ। ਮੋਟਰਸਾਈਕਲ ਸਟਾਰਟ ਕਰਾਂਗੇ, ਲੋੜ ਨਹੀਂ।
ਹੈ। ਹਾਂ, ਤੇ ਮੈਂ ਤੈਨੂੰ ਬੋਲ ਮਾਰੂ, ਮੈਂ ਤਾਇਆ ਬਣ ਗਈ ਗੱਲ, ਆ ਜਾ ਭੱਜੇ ਹੀ ਦਬਾ ਦਬ। ਚੰਗਾ ਖੁੰਡਾ ਹੈਗਾ, ਭੱਜ ਕੇ ਜਾ।
ਦੋਨੇ ਆਉਣੇ ਚਾਹਣੇ ਬਾਈ ਵਿੱਚ?
ਤਿੰਨੇ ਹੀ ਆਵਾਂਗੇ ਅਸੀਂ ਇਕੱਠੇ।
ਤਿੰਨੇ ਹੀ ਆਵਾਂਗੇ,
ਨਹੀਂ ਨਹੀਂ, ਉਵੇਂ ਤਾਂ ਠੀਕ ਆ,
ਹਾਂ, ਕੇਰਾ
ਉਹ ਦੋਨੇ ਆਉਣਗੇ। ਹਾਂ,
ਦੱਸ ਦੇ।
ਨਾ ਮੇਰੀ ਗੱਲ ਸੁਣਾ, ਕੇਰਾ ਚੱਕੀ ਤੇ ਮੋਟਰਸਾਈਕਲ ਤੋਂ ਮੁੜ ਕੇ ਤਾਂ ਚਿਹਰਾ ਦਿਖਾਈ, ਮੁੜ ਕੇ ਸਾਰਾ ਦਿਖਾਈ, ਠੀਕ ਆ? ਉਹ ਚ ਹੋਕਾ ਦੇਊਗਾ ਇਹ ਵੀ ਐਂ ਕਰਕੇ ਆਪਣਾ ਆਹ ਕੁਰਸੀ ਬਹਿ ਗਏ।
ਆ ਸਾਰੀ ਉਮਰ ਬਹਿ ਕੇ ਖਾਓ 400 ਚ, ਬਹਿ ਕੇ ਸਾਰੀ ਉਮਰ ਬਹਿ ਕੇ ਖਾਓ 400 ਰੁਪਏ ਦੇ ਵਿੱਚ, ਸਿਰਫ ਹੀ 400 ਰੁਪਏ ਦੇ ਵਿੱਚ ਸਾਰੀ ਉਮਰ ਬਹਿ ਕੇ ਖਾਓ।
ਹਾਂ ਹਾਂ, ਆ ਜਾਓ ਮੇਰਾ ਬਾਈ, ਆ ਜਾਓ।
ਆਇਓ ਆਇਓ।
ਬਾਅਦ ਚ ਲੈ ਲਿਓ। ਮੈਂ ਕਹਿੰਦੀ ਇਹਦਾ ਵਿਕੀਆਂ ਪਈਆਂ
ਐ ਸਟਾਪ ਕਰ ਲੈਣੀ ਆ ਬੱਚਾ?
ਨਾ ਨਾ, ਉਹ ਐਂ ਚੱਲਣ ਦੀ ਕੋਈ ਨਹੀਂ।
ਕਰਨੀਆਂ ਕਰ ਲਈ, ਨਹੀਂ ਰਹਿਣ ਦੀ, ਚੱਲਣ ਦੇ, ਆਪ ਹੀ ਸਟਾਪ ਕਰ ਲੂੰ।
ਓਏ ਇਹ ਤਾਂ ਵਿਕੀਆਂ ਹੋਈਆਂ ਕਿ ਲੈ ਜਾਓ ਜਿੱਥੋਂ ਲਈਆਂ ਜਾਂਦੀਆਂ, ਓਏ ਇਹ ਤਾਂ ਨਹੀਂ ਵਿਕੀਆਂ ਹੋਈਆਂ।
ਹਾਂ, ਇੱਥੇ ਉਹ ਲਿਆਓ ਆਈ,
ਦੱਸ ਦੀ ਮੈਨੂੰ ਕਦੋਂ ਸਟਾਰਟ ਕਰਨਾ।
ਮੈਂ ਜਦੋਂ ਬੋਲ ਮਾਰੂ ਉਦੋਂ ਆਈ।
ਇੱਕ ਮਿੰਟ ਬਾਈ, ਇਧਰੋਂ ਦਿਖਾ ਕੇ ਤੈਨੂੰ ਵੀ ਦਿਖਾਉਣਾ ਬੱਚਾ।
ਹਾਂ, ਉਧਰੋਂ ਟੇਢਾ ਲੈ ਮਾੜਾ, ਮੈਨੂੰ ਕੰਮ ਕਰਨ ਦਿਖਾ ਦੇ ਬਸ, ਤੇ ਮੈਂ ਤਾਂ ਬੋਲ ਮਾਰੂ ਉਹਨਾਂ ਨੂੰ।
ਅੱਛਾ
ਹਾਂ ਬਈ, ਰੈਡੀ ਆ?
ਹਾਂ,
ਓਏ ਆ ਜਾਓ ਬਈ, ਆ ਜਾਓ, ਸਾਰੀ ਉਮਰ ਬਹਿ ਕੇ ਖਾਓ 400 ਰੁਪਏ ਚ, ਟੋਟਲੀ 400 ਰੁਪਏ ਦੇ ਵਿੱਚ ਸਾਰੀ ਉਮਰ ਬਹਿ ਕੇ ਖਾਓ।
ਓਏ ਤਾਏ ਓਏ, ਓਏ ਆ ਵੇਖ ਲੈ ਇੱਧਰ, 400 ਰੁਪਏ ਚ ਕਹਿੰਦਾ ਸਾਰੀ ਉਮਰ ਬਹਿ ਕੇ ਖਾਓ, ਭੱਜ ਕੇ ਜਾ।
ਓਏ ਆ ਮੁੰਡਾ ਵੇਖ ਕਾ 400 ਚ ਕਹਿੰਦਾ ਸਾਰੀ ਸਾਰੀ ਉਮਰ ਬਹਿ ਕੇ ਖਾਓ 400 400, ਸਾਰੀ ਉਮਰ ਬਹਿ ਕੇ ਖਾਓ ਹੈ।
ਹੋਰ ਆ ਜਾ, ਆ ਜਾ ਭੱਜ ਕੇ ਯਾਰ।
400 ਰੁਪਏ ਦੇ ਵਿੱਚ ਸਾਰੀ ਉਮਰ ਬਹਿ ਕੇ ਖਾਓ, ਸਾਰੀ
ਅੱਛਾ
ਆ ਵੇਖ
ਉਮਰ।
ਯਾਰ,
ਤੇਰਾ ਕੀ ਆਂਦਾ 400 ਚ?
ਹਾਂ,
ਪੁੱਛਤਾ ਯਾਰ, 400 ਰੁਪਏ ਹੀ ਆ ਬਸ।
ਬਹੁਤ ਵਧੀਆ ਚੀਜ਼ ਲੈ ਕੇ ਆਇਆ ਤੁਹਾਡੇ ਵਾਸਤੇ।
ਉਹ ਕੀ ਆ ਤੇਰੇ ਕੋਲੇ?
ਅੱਛਾ ਅੱਛਾ, ਕੁਰਸੀਆਂ ਲੱਦੀ
ਆ ਕੁਰਸੀਆਂ ਓਏ।
ਤੇ ਉਹ ਭਰਾਵਾ ਇੱਕ ਮਿੰਟ, ਉਹ ਮੇਰੀ ਗੱਲ
ਬੈਠਾ। ਇਹ 400 ਚ ਕੀ ਕਹੀ ਜਾਂਦਾ ਵੀ 400 ਚ ਬਹਿ ਕੇ ਖਾਓ ਯਾਰ।
ਓਏ 400 ਦੀ ਕੁਰਸੀ ਐ, ਇੱਥੇ ਬਹਿ ਕੇ ਸਾਰੀ ਉਮਰ ਰੋਟੀ ਖਾਓ।
ਸੁਣ, ਆਹ ਦੇਖ, ਆਹ ਦੇਖ, ਆਹ 400 ਰੁਪਏ ਦੀ ਕੁਰਸੀ ਆ,
ਹੋਰ ਗੱਲ।
ਅੱਛਾ ਹਾਂ,
ਕੁਆਲਿਟੀ ਵੇਖ, ਐ ਕੱਢੋ, ਇਹੋ ਜਿਹੇ ਬਜ਼ੁਰਗ ਬੰਦੇ ਨੂੰ ਬਹਾਓ ਤੇ ਬਹਿ ਕੇ ਰੋਟੀ ਖਾਓ ਇਹ ਤੇ।
ਓਏ ਤੂੰ, ਮੈਂ ਤੈਨੂੰ ਗੱਲ ਦਾ ਗਾਰੰਟੀ ਨਾ ਦੇ ਦੀ, ਗਾਰੰਟੀ
ਓ ਤੇਰੀ
ਕਿਉਂ?
ਇਹ ਖੱਦਰ ਨੂੰ ਪਾੜ ਜੂ ਮੇਰੇ ਬਾਹਰ ਨਾ।
ਤੂੰ ਬੈਠ
ਆ,
ਹਾਂ,
ਬੈਠ, ਕੁਆਲਿਟੀ ਦੀ ਬਣੀ ਵੀ ਆ ਪੂਰੀ।
ਓ ਰਹਿਣ ਦੇ, ਰਹਿਣ ਦੇ।
ਓਏ ਉਹ ਵੇਖ ਓਏ ਸ਼ਰਾ ਗਿਆ, ਕੰਪਨੀ ਵਾਲੇ ਨੇ ਬੰਦਾ ਬੜਾ ਭਾਲਿਆ, ਮੋਟਰਸਾਈਕਲ ਵੀ ਕਾਲਾ, ਕੁਰਸੀਆਂ ਵੀ ਕਾਲੀਆਂ, ਬੰਦਾ ਵੀ ਬਲੈਕ ਐਂਡ ਵਾਈਟ।
ਹਾਂ, ਸਹੀ ਗੱਲ ਆ ਤਾਇਆ। ਹਾਂ ਹਾਂ, ਓ ਵਾਹ ਬਈ ਵਾਹ ਤਾਇਆ,
ਓਏ ਇਹ ਤਾਂ ਮੇਰਾ ਰੰਗ ਚੜ ਗਿਆ, ਇਹੋ ਜਿਹਾ ਕੰਮ ਕਰਦੇ ਕਰਦੇ ਦਾ ਰੰਗ ਚੜ ਗਿਆ ਮੇਰਾ।
ਹਾਂ, ਆ ਸਿਰਾ ਲੈ ਜਾ।
ਕੁਰਸੀਆਂ ਦਾ ਰੰਗ ਚੜ ਗਿਆ ਤਾਇਆ ਨੂੰ, ਕੁਰਸੀਆਂ ਦਾ ਰੰਗ ਚੜ ਗਿਆ।
ਹਾਂ, ਇਹਨੂੰ ਐਂ ਕਹਦੇ ਭਾਵਾਂ ਦੀ ਸਾਰੀ ਉਮਰ ਤਾਂ ਭਾਵੇਂ ਨਾ ਹੋਵੇ, 5-4 ਘੰਟੇ ਕੋਈ ਆਰਾਮ ਕਰ ਲੈ, ਸਟੀਲ ਸਟੂਲ ਦੀ ਬਣਾ ਲਿਆ ਦੇ।
ਹਾਂ ਹਾਂ, ਸਟੀਲ ਦੀ ਬਣਾ ਲਿਆ।
ਹਾਂ,
ਓਏ ਮੇਰੀ ਗਾਰੰਟੀ ਲੈਣੀ ਨਹੀਂ ਸੀ ਮੈਨੂੰ ਪਤਾ, ਤੁਸੀਂ ਚੀਜ਼ ਲੈਣੀ ਨਹੀਂ ਹੁੰਦੀ।
ਉਹ ਤਾਇਆ ਦਾ ਵਜਨ 1.75 ਕੁਆਂਟਲ, ਖੱਦਰ ਨੂੰ ਪਾਲ ਜੂ ਲੈਣਾ ਕੀ ਹੈ?
ਓਏ ਤੂੰ ਤਾਏ ਨੂੰ ਨਹੀਂ ਨਾ ਜਾਣਦਾ, ਇਹੋ ਜਿਹੀਆਂ ਕੁਰਸੀਆਂ ਦਾ 50 ਤੋੜਦੀਆਂ ਨੇ,
ਹਾਂ,
ਓ ਨਹੀਂ ਨਹੀਂ, ਤੁਹਾਨੂੰ ਖਾਣਾ ਨਹੀਂ ਆਉਂਦਾ, ਸਾਰੀ ਉਮਰ ਬਹਿ ਕੇ ਖਾਂਦਾ ਤੇ 400 ਰੁਪਿਆ ਜਦੋਂ।
ਤੂੰ ਤਾਏ ਨੂੰ ਨਹੀਂ ਜਾਣਦਾ ਫਿਰ।
ਓਏ ਬਹਿ ਕੇ ਹੀ ਖਾਵਾਂਗੇ ਅਸੀਂ, ਹੋਰ ਖੜ ਕੇ ਖਾਂਦੇ ਹਾਂ।
ਲੈ ਓ ਚੱਲ ਤਾਇਆ, ਰਹਿਣ
ਓ ਜਾ
ਗੱਲਾਂ ਦੇਖ
ਦੇ,
ਯਾਰ,
ਕਿਹੋ ਜਿਹੀਆਂ ਕਰ, ਜ਼ਿਆਦਾ ਚੱਜ ਦੀ ਲਿਆ ਦੀ ਤੇ ਨਹੀਂ ਆ ਗਲੀ ਨਾ ਬੜੀ ਖੁੰਡਾ ਪਤਾ ਨਾ
ਇਹਨੇ ਕੀ। ਹਾਂ
ਮੇਰੀ
ਤਾਂ ਤੂੰ ਐਂ ਦੇਖ ਲੈ,
ਨੰਗਾ ਗੇੜਾ 400 ਦੀਆਂ
ਗੱਲ ਸੁਣ,
ਉਹ ਠੱਗਣ ਦਾ
ਹੈ।
ਚੱਜ ਦੀ ਲੈਣੀ ਆ,
ਤਰੀਕਾ ਦੇਖ ਲੈ ਇਹਨਾਂ ਦਾ, 400 ਰੁਪਏ ਸਾਰੀ ਉਮਰ ਖਾਓ, ਸਾਰੀ ਉਮਰ ਖਾਓ।
ਹਾਂ ਹਾਂ, ਓਏ
ਲੈ ਠੱਗਣ ਦਾ ਤਰੀਕਾ ਵੇਖ ਲੈ।
ਚੱਜ ਦੀ ਐ ਕਰ ਆਲਾ, ਤਿੰਨਾਂ ਦੇ ਇਕੱਠੀਆਂ ਤੇ ਬਹਿ ਜਾ ਕਰੀ।
ਨਾ ਮੈਂ ਤਿੰਨ ਜੋੜ ਕੇ ਰਿਸ਼ਤੇਦਾਰੀ 'ਚ ਵੀ ਤਿੰਨ ਲੈ ਜਾ ਕਰੂੰ।
ਹਾਂ,
ਤੂੰ ਮੇਰਾ ਜਲੂਸ ਕੱਢਦਾ, 1.75 ਕੁਆਂਟਲ ਖੱਦਰ ਨੂੰ ਪਾਲ ਜੂ ਇਹ।
ਓਏ ਇਹ ਤਾਂ ਵਿਕਣਾ ਆਉਣਾ ਹੀ ਆ ਫਿਰ, ਆਫਰ ਸੀ ਤੇਰੇ ਵਾਸਤੇ।
ਹਾਂ ਹਾਂ, ਨਾ ਕਿਹਨੇ ਲੈ ਲਗਾ ਇਹ?
ਇਹਦਾ ਵਿਕਣਾ ਹੋਣਾ, ਵਿਕਿਆ ਵਾ ਮਾਲ ਹੀ ਆ ਤਾਂ।
ਹਾਂ,
ਉਹ ਨਹੀਂ ਤਾਂ ਇਹਨੇ ਕੀ ਵੇਚਣਾ
ਹਾਂ
ਨਹੀਂ ਨਹੀਂ, ਇਹ ਵੇਚੀਆਂ ਵੀ ਆ ਨਾ, ਉਸ ਤਾਂ ਇਹ ਆਪਣੇ ਪਿੰਡ ਵਾਲੇ ਉਹਨਾਂ ਦੀ ਲੈ ਲੈਣਗੇ, ਵੱਡੇ ਘਰ ਵਾਲੇ ਉਸ ਹੋਰ ਲੈ ਲੈਣਗੇ
ਯਾਰ। ਹਾਂ ਹਾਂ, ਆਹੋ ਆਹੋ ਆਹੋ, ਉਹੀ। ਉਹ
ਓਏ ਯਾਰ, ਤੁਹਾਡਾ
ਵੇਚੀਆਂ
ਬਸ ਬਸ, ਤਾਂ ਗੱਲ ਸੁਣ ਮੇਰੀ ਤੈਨੂੰ।
ਗੱਲਾਂ ਵਾਲੇ ਆ ਤੁਸੀਂ। ਸੋ ਤੁਸੀਂ ਨਾ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜੇ ਕੋਈ 400 ਰੁਪਏ ਦੇ ਵਿੱਚ ਤੁਹਾਨੂੰ ਬਹਿ ਕੇ ਖਵਾ ਦੇ, ਮੈਂ ਜ਼ਿੰਮੇਵਾਰ।
ਦੋ। ਕੋਈ ਗੱਲ ਸੁਣ ਲੈ ਮੇਰੀ, 400 ਚ ਮਾਰ ਗਿਆ ਵੀ ਕੀ ਹੈ, ਤਿੰਨ ਹੈ ਲੈ ਲਾ।
ਆਹੋ, ਤਿੰਨ ਕਿਉਂ ਤਾਇਆ?
ਤਿੰਨ ਨਹੀਂ, 400 ਦੀ ਇੱਕ ਆ, 1200 ਦੀਆਂ ਤਿੰਨੇ।
ਹੋਰ ਉਹ ਜਾ ਜਾਂਦਾ ਸਾਡੇ ਪਿੰਡ।
1200 ਦਾ ਵਿੱਚ ਹੀ ਤੇਰਾ ਮੋਟਰਸਾਈਕਲ ਆ ਜੂ, ਇੰਨਾ ਕਿੰਨਾ ਕੁ ਮਹਿੰਗਾ ਮਰੀ ਜਾਂਦਾ ਤਾਇਆ।
ਗੱਲ ਸੁਣ ਲੈ ਮੇਰੀ, ਨਹੀਂ ਨਹੀਂ, ਜੇ ਮੋਟਰਸਾਈਕਲ ਦਿੰਦਾ ਨਾਲ ਫਿਰ 3000 ਲੈ।
ਗੱਲ ਸੁਣ, ਆਪਾਂ ਬਣਾਵਾਂਗੇ ਸਪੈਸ਼ਲ ਕੁਰਸੀ, ਇਹ ਨਹੀਂ ਲੈਂਦੇ ਆਪਾਂ। ਹਾਂ, ਮੋਟਰਸਾਈਕਲ ਬਈ।
ਹਾਂ,
ਤੇ ਐ ਤਾਂ ਮੈਂ ਤੁਹਾਨੂੰ ਕਹਿ ਦਿੰਦਾ ਹੈਗਾ ਵੀ ਟਰੈਕਟਰ ਦੇ ਮਗਰ ਟਰਾਲੀ ਪਾਈ ਵੇ, ਟਰਾਲੀ ਮੈਂ ਲੱਖ ਦੀ ਲੈ ਲੈਣਾ, ਟਰੈਕਟਰ ਫ੍ਰੀ
ਹਾਂ,
ਤੇ ਕੱਲ ਨੂੰ ਕਹਿੰਦਾ ਬਾਬੇ ਨਾਲ ਬੇਬੇ ਲੈ ਕੇ ਜਾਣਾ, ਤੂੰ ਗੱਲਾਂ ਤੇ
ਦੇ ਦਿਓ। ਹਾਂ ਵਾਹ।
ਵਾਹ
ਬਲਾ ਸੁਣਾ।
ਉਹ ਤੁਸੀਂ ਜਾਓ ਯਾਰ, ਤੁਹਾਡੇ ਨਾਲ ਨਾ ਕੋਈ
ਆਇਆ ਤਾਂ ਲੜਨਾ ਪਊ ਐਵੇਂ ਇਹਦੇ ਨਾਲ।
ਹਾਂ,
ਦੁਕਾਨਦਾਰੀ ਤਾਂਿਓ ਉੱਥੋਂ ਜੱਟ ਜ਼ਿਮੀਂਦਾਰਾਂ ਤੋਂ ਦੁਕਾਨਦਾਰੀ ਨਹੀਂ ਹੁੰਦੀ।
ਓਏ ਅਸੀਂ ਦੁਕਾਨਦਾਰੀਆਂ ਕਰਾਉਣੀਆਂ ਕੀ, ਅਸੀਂ ਸਾਰੀ ਉਮਰ ਬਹਿ ਕੇ, ਤੇਰਾ ਮਤਲਬ ਵੀ ਸਾਨੂੰ ਕੋਈ ਬਿਮਾਰੀ ਲੱਗਦੀ ਹੈ ਤੇ ਬਹਿ ਕੇ ਰੋਟੀ।
ਹਾਂ, ਤਾਂਿਓ ਨਹੀਂ ਹੁੰਦੀਆਂ ਸੁੱਥੋਂ ਦੁਕਾਨਦਾਰੀਆਂ। ਓ ਯਾਰ ਤੁਸੀਂ ਜਾਓ, ਜਾ ਜਾ, ਜਾਓ ਜਾਓ ਮੇਰੇ ਭਰਾ,
ਆਹੋ, ਐਂ ਕਹਿੰਦਾ ਇਹ ਸੋਚਣ ਜਾਂ ਐਂ ਕਰ, ਵੇਚ ਲਾ ਜਾ ਕੇ ਆਪਦੀਆਂ ਜੇ ਵੇਚਦੀਆਂ ਤਾਂ।
ਹਾਂ, ਲੈ ਜਾ ਮੇਰਾ ਭਰਾ।
ਇਹਦਾ ਵਿਕੀਆਂ ਹੋਊਗਾ, ਵਿਕੀਆਂ ਹੋਊਗਾ।
ਉਹ ਏਜੰਸੀ ਵਾਲੇ ਨੇ ਸਾਰਾ ਬੰਦਾ ਵੇਖੋ ਤੇ ਮੋਟਰਸਾਈਕਲ ਵੀ ਕਾਲਾ, ਬੰਦਾ ਵੀ ਕਾਲਾ।
ਠੱਗਣ ਦਾ ਤਰੀਕਾ ਵੇਖ ਲਾ। ਹਾਂ, ਉਹ ਤਾਇਆ ਉਹ ਤਾਂ ਕਹਿੰਦਾ ਰੰਗ ਚੜ ਗਿਆ ਮੈਨੂੰ ਕੁਰਸੀਆਂ ਦਾ।
ਹਾਂ ਹਾਂ, ਕੱਲ ਨੂੰ ਮੈਂ ਇਹਨਾਂ ਨੂੰ ਵਿਆਹ ਚੱਲ ਜੂਗੀ ਹੈ।
ਹਾਂ, ਆਇਆ ਚੱਲ ਗਏ। ਉਹ ਆ ਜਾ,
ਚੱਲ ਛੇਰਾ ਚੱਲ,
ਆਪਾਂ ਕੋਈ ਕਰੀਏ ਦੋ ਪੈਸਿਆਂ ਦਾ ਕੰਮ।
ਐਵੇਂ ਨਾ ਇਹੋ ਜਿਹੇ ਕੰਮ ਚ ਫਸੀਏ ਗਾਂ ਵਾਸਤੇ।
ਹੋਰ ਜੀ।
ਵਧੀਆ ਜੀ, ਵਧੀਆ।